રામ દાત ਸਰવવરનાતી સબ પુતરે પાપ કમાટે નિર્મળ હોઈ તાર કીછનાના કોલ કોલે કીને જ્ઞાન સબ કુશલ ਖੇਮ ਪ੍ਰਭ ਧਾਰੇ ਸਹੀ ਸਲਾਮਤ ਸਭ ਥੋਕ ਉਪਾਰੇ ਗੁਰ ਦਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਨ ਲਾਥੀ ਪਾਰ ਭਮ ਭਇਓ ਸਾਥੀ ਨਾਨਕ ਨਾਮ ਧਿਆਇਆ ਆਜ ਉਲਖ ਰਬ ਪਾਇਆ ਸਾਧ ਸੰਗ ਵਜਦਾਤੀ ਕਾਲ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਰਖ ਬ੍ਰਮ ਪਾਇਆ ਉਹ ਆਇ ਕ੍ਰਿਤਾ ਅਸਾਨ ਉਹ ਆਇ ਕ੍ਰਿਤੀ ਸਤੇ